ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ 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 ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੱਚੇ ਪਾਤਸ਼ਾਹ ਦੀਨ ਦਿਆਲ ਦਇਆ ਬਖਸ਼ੀ। 16 ਅੱਸੂ ਸ਼ਹਿਨਸ਼ਾਹੀ ਸੰਮਤ 6 ਲਾਲ ਸਿੰਘ ਦੇ ਘਰ, ਪਿੰਡ ਡੱਲੇਵਾਲ, ਜ਼ਿਲ੍ਹਾ ਜਲੰਧਰ। ਕਲਯੁਗ ਕਹੇ ਪ੍ਰਭ ਅਸੂ ਆ ਗਿਆ 16। ਕਲਯੁਗ ਕਹੇ ਪ੍ਰਭੂ ਅਸੂ ਆ ਗਿਆ 16। 16 ਕਲ ਰਹੇ ਨਾ ਕੋਈ ਚਤੁਰਾਈਆ। ਮੈਨੂੰ ਤੱਕ ਲੈ ਆਪਣੇ ਕੋਲਾ, ਕੁਲ ਮਾਲਕ ਦਇਆ ਕਮਾਈਆ। ਮੈਂ ਤੇਰੇ ਹੁਕਮੇ ਅੰਦਰ ਬੋਲਾ, ਅਨਬੋਲਤ ਰਾਗ ਸੁਨਾਈਆ। ਚਾਰ ਕੁੰਟ ਤੱਕ ਲੈ ਸਾਚਾ ਰਿਹਾ ਕੋਈ ਨਾ ਢੋਲਾ। ਢੋਲ ਮੇਰੇ ਧੁਰ ਦੇ ਮਾਹੀਆ। ਨੌ ਖੰਡ ਪ੍ਰਿਥਮੀ ਪਾਵੇ ਰੌਲਾ, ਸਤ ਦੀਪ ਰਹੇ ਕੁਰਲਾਈਆ। ਤਰਨੀ ਧਰਤ ਧਵਲ ਧੌਲ ਲੱਭੇ ਕਿਸੇ ਨਾ ਮੌਲਾ, ਮੌਲਾ ਵਿੱਚ ਨਾ ਕੋਈ ਸਮਾਈਆ। ਆਪਣਾ ਕੌਲ ਇਕਰਾਰ ਤੱਕ ਲੈ, ਰਹੇ ਨਾ ਪੜਦਾ ਓਹਲਾ। ਭੇਵ ਦੇਣਾ ਖੁਲਾਈਆ। ਸੱਚ ਦੀ ਧਾਰ ਰਹੇ ਕੋਈ ਨਾ ਤੋਲਾ, ਤੱਕੜ ਨਾਮ ਨ ਕੋਇ ਉਠਾਈਆ। ਸਾਚੇ ਘਰ ਦਾ ਬਣੇ ਕੋਈ ਨਾ ਗੋਲਾ, ਗੋਲਕ ਮਾਇਆ ਰਹੇ ਪਰਾਈਆ। ਤੇਰੇ ਮਿਲਨ ਦਾ ਦਿਸੇ ਕੋਈ ਨਾ ਵਿਚੋਲਾ, ਵਿਚਲਾ ਭੇਵ ਨਾ ਕੋਈ ਖੁਲਾਈਆ। ਸਭ ਦੀ ਸ਼ਕਤੀ ਅੰਤਰ ਖੋਹ ਲੈ, ਭਗਤੀ ਰਹਿਣ ਕੋਈ ਨਾ ਪਾਈਆ। ਲੱਖ 84 ਜੀਵ ਜੰਤ ਸਾਧ ਸੰਤ ਟੋਹਲੈ, ਸਾਢੇ ਤਿੰਨ ਹੱਥ ਫੋਲ ਫੁਲਾਈਆ। ਤੁਰਦੇ ਪਿਆਰ ਵਿੱਚ ਫਰਕੇ ਕਿਸੇ ਨ ਡੋਲਾ, ਜੋਧਾ ਸੂਰਬੀਰ ਨਾ ਕੋਈ ਅਖਵਾਈਆ। ਤੇਰੇ ਨਾਮ ਵਿੱਚ ਖੇਲੇ ਕੋਈ ਨਾ ਹੋਲਾ, ਲਾਲ ਗੁਲਾਲਾ ਰੰਗ ਨਾ ਕੋਈ ਰੰਗਾਈਆ। ਮਿਹਰਬਾਨ ਮਹਿਬੂਬ ਨਿਰਗੁਣ ਆਪਣਾ, ਵੇਖ ਮਾਤ ਲੁਕ ਵਿੱਚ ਚੋਲਾ। 24ਵੇਂ ਅਵਤਾਰ ਦਇਆ ਕਮਾਈਆ, ਤੇਰਾ ਮਾਨਸ ਮਾਨਵ ਮਨੁੱਖ ਇਨਸਾਨ ਹੋਇਆ ਬੋਲਾ। ਤੁਰ ਸੰਦੇਸ਼ਾ ਸੁਣਨ ਕੋਏ ਨਾ ਪਾਈਆ। ਜੋਤੀ ਜੋਤ ਸਰੂਪਾਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਧੁਰ ਦਾ ਵਾਰ, ਦਰ ਨਿਉ ਨਿਉ ਲਾਗਾ ਪਾਈਆ। ਕਲ ਜੁਗ ਕਹੇ ਪ੍ਰਭ ਮੈਂ ਨੱਠਾ ਭੱਜਾ ਥੱਕਾ, ਨੈਣ ਲੈ ਉਠਾਈਆ। ਮੈਂ ਬਚਨ ਕਰਾਂ ਹੱਕਾ, ਹਕੀਕਤ ਵਿੱਚ ਸੁਨਾਈਆ। ਤੇਰੀ ਸ੍ਰਿਸ਼ਟੀ ਲੰਘਾਈ ਸੂਈ ਵਿੱਚੋਂ ਜਿਉਂ ਨੱਕਾ, ਨਿੱਕਾ ਵੱਡਾ ਬਚਿਆ ਰਹਿਣ ਕੋਏ ਨਾ ਪਾਈਆ। ਸਾਧਾਂ ਸੰਤਾਂ ਕੀਮਤ ਪਾ ਕੇ ਟੱਕਾ, ਟਕਿਆਂ ਵਿੱਚ ਦਿੱਤੇ ਰੁਲਾਈਆ। ਉਹ ਵੇਖ ਮੁਹੰਮਦ ਦਾ ਸਦੀ 14ਵੀਂ ਦਾ ਪੱਟਾ, ਪਟਨੇ ਵਾਲਾ ਲੈ ਜਗਾਈਆ। ਸੂਰਬੀਰ ਜੋਧਾ ਬਣਾ ਹੱਟਾ, ਹਠ ਇੱਕੋ ਇੱਕ ਪ੍ਰਗਟਾਈਆ। ਪਿਛਲਾ ਨਾਮ ਸਭ ਦਾ ਜਾਏ ਕੱਟਾ, ਕਟਾਕਸ਼ ਅਗਲੇ ਦੇ ਅਗਲਾ ਦੇ ਲਗਾਈਆ। ਦੀਨ ਮਜਬ ਦਾ ਰਹੇ ਕੋਈ ਨਾ ਰੱਟਾ, ਝਗੜਾ ਜਾਤ ਨਾ ਜਾਤ ਕੋਏ ਨਾ ਪਾਈਆ। ਕਲ ਯੁਗ ਚੀਥੜ ਪੁਰਾਣਾ ਫੱਟਾ, ਸਤਜੁਗ ਬਸਤਰ ਸਤ ਦੇ ਪਹਿਨਾਈਆ। ਲੱਖ 84 ਆਪਣੇ ਨਾਮ ਤੂੰ ਕਰਕੇ ਬਟਾ, ਜ਼ੀਰੋ ਸਿਫਰ ਦੇ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਾਰ, ਸੱਚ ਹਰ ਸਾਹਿਬ ਤੇਰੀ ਸਰਨਾਈਆ। ਕਲ ਯੁਗ ਕਹੇ ਪ੍ਰਭ ਮੇਰੇ ਮਾਲਕ ਧੁਰ ਦੇ ਅੱਬਾ, ਯਾ ਮੁਬੀਨ ਤੇਰੀ ਸਰਨਾਈਆ। ਮੇਰਾ ਵੇਖੀ ਕੋਈ ਨ ਤੱਬਾ, ਸੱਚ ਦੀ ਧਾਰ ਇੱਕ ਸਰਨਾਈਆ। ਮੇਰਾ ਕਦਮ ਵੇਖ ਲੈ ਸੱਜਾ, ਸਹਿਜ ਸਹਿਜ ਉਠਾਈਆ। ਜਿੱਥੇ ਮੰਦਰ ਮਸਜਿਦ ਸ਼ਿਵ ਦਵਾਲੇ, ਮਠ ਗੁਰਦੁਆਰੇ ਦੀ ਹੋਵੇ ਜਗ੍ਹਾ, ਉਥੇ ਉਥੇ ਦਿਆਂ ਟਿਕਾਈਆ। ਕਲ ਯੁਗ ਜੀਵ ਹੰਸ ਬਣਾ ਕੇ ਕੱਗਾ, ਮਾਇਆ ਮਮਤਾ ਵਿੱਚ ਰੁਲਾਈਆ। ਸਾਧਾਂ ਸੰਤਾਂ ਦੇ ਅੰਦਰ ਲਾ ਕੇ ਅੱਗਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਿੱਚ ਤਪਾਈਆ। ਮਿਹਰਬਾਨ ਮਹਿਬੂਬ ਅੰਤਮ ਸਭ ਨੂੰ ਦੇ ਦੇ ਸਜਾ, ਸੱਜਣ ਹੋ ਕੇ ਹੋ ਸਹਾਈਆ। ਮੈਂ ਚਲਦਾ ਵਿੱਚ ਤੇਰੀ ਰਜਾ, ਰਾਜਕ ਰਿਜਕ ਰਹੀਮ ਓਟ ਤਕਾਈਆ। ਸਦੀ 14ਵੀਂ ਸਭ ਦੇ ਸਿਰ ਤੇ ਵਿਖਾ ਦੇ ਕਜਾ, ਕਾਤਲ ਮਕਤੂਲ ਦਿਸੇ ਲੁਕਾਈਆ। ਕੋਈ ਦਰਸ ਤੇਰਾ ਕਰੇ ਨਾ ਉਪਰ ਛਾਹ ਰੱਗਾ, ਨੌ ਦਵਾਰ ਸਰਿਸ਼ਟ ਦ੍ਰਿਸ਼ਟ ਹੋਏ ਹਲਕਾਈਆ। ਚੌਥਾ ਮਿਲੇ ਨਾ ਕਿਸੇ ਪੱਦਾ, ਪਤ ਪਰਮੇਸ਼ਰ ਮੇਰੀ ਆਸ ਪੂਰ ਕਰਾਈਆ। ਤੁਨ ਆਤਮਕ ਸੁਨੇ ਕੋਈ ਨਾ ਨੱਦਾ, ਨਾਦੀ ਨਾਦ ਨ ਕੋਈ ਸੁਣਵਾਈਆ। ਮੇਰਾ ਕੂੜ ਨਿਸ਼ਾਨਾ ਚਾਰ ਕੁੰਟ ਹੋਵੇ ਗੱਡਾ, ਗਾਡ ਗੁੱਡ ਮੇਰਾ ਰਾਮ, ਗਾਡ ਗੁੱਡ ਮੇਰਾ ਰੀਮਾ ਫਰਸ ਤੇਰਾ ਦੇਣਾ ਬਣਾਈਆ। ਤੀਰਥ ਤਟਾਂ ਲਾਵਾਂ ਅੱਡਾ, ਤਟ ਕਿਨਾਰੇ ਵੇਖ ਵਖਾਈਆ। ਸਦੀ ਵੀਸਵੀਂ ਡੂੰਘਾ ਕਰਦੇ ਆਪਣਾ ਹੇਰ ਹੋਰ ਖੱਡਾ। ਹਜ਼ਰਤ ਈਸਾ ਨੈਣ ਉਠਾਈਆ, ਮੁਹੱਬਤ ਵਿੱਚ ਲਡਾਵੇ ਕੋਈ ਨ ਲੱਡਾ। ਗੋਦੀ ਗੋਦ ਨ ਕੋਈ ਟਕਾਈਆ। ਪੁਰਖ ਅਕਾਲ ਮੈਂ ਤੇਰੇ ਹੁਕਮੇ ਅੰਦਰ ਬੱਧਾ, ਬਦੀ ਦਾ ਮਾਲਕ ਆਪਣਾ ਰੂਪ ਬਣਾਈਆ। ਸਾਚੀ ਕਾਰੇ ਜਗਤ ਲੱਗਾ, ਕਰਨੀ ਕਰਤੇ ਤੇਰੀ ਸੇਵਕ ਮਾਈਆ। ਮੈਨੂੰ ਜਗਤ ਵਿਕਾਰ ਵਿੱਚ ਕਰਦੇ ਮਗਾ, ਮਗਨ ਆਪਣਾ ਆਪ ਕਰਾਈਆ। ਵਿਸ਼ੇ ਵਿਕਾਰ ਦਾ ਸਭ ਨੂੰ ਚਖਾਵਾਂ ਮਜ਼ਾ, ਜੋ ਮਜ਼ਾਕ ਤੈਨੂੰ ਕਰੇ ਲੁਕਾਈਆ। ਜੋਤੀ ਜੋਤ ਸਰੂਪ ਹਾਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਤੁਰਦਾ ਵਾਰ, ਦਰ ਤੇਰੇ ਆਸ ਟਿਕਾਈਆ। ਕਲਯੁਗ ਕਹੇ ਪ੍ਰਭ ਮੇਰੀ ਵੇਖ ਲੈ ਕਰਨੀ, ਕਰਤਬ ਦਿਆਂ ਜਨਾਈਆ। ਤੇਰੀ ਹਕੀਕੀ ਮੰਜ਼ਲ ਕਿਸੇ ਨਹੀਂ ਚੜਨੀ, ਚੜਦਾ ਲਹਿੰਦਾ ਵੇਖ ਵਖਾਈਆ। ਆਤਮ ਪਰਮਾਤਮ ਤੁਕ ਕਿਸੇ ਨਾ ਪੜਨੀ, ਸਤ ਵਿੱਚ ਨਾ ਕੋਈ ਸਮਾਈਆ। ਸ੍ਰਿਸ਼ਟੀ ਦੀਨਾ ਮਜਬਾਂ ਵਿੱਚ ਲੜਨੀ, ਇਹ ਮੇਰੀ ਵੱਡ ਵੱਡੇ ਵੱਡ ਚਤੁਰਾਈਆ, ਮੈਂ ਦਾਨਾ ਵਾਂਗ ਸ੍ਰਿਸ਼ਟੀ ਫੜ ਛੜਨੀ, ਚਾਰੋਂ ਕੁੰਟ ਵੇਖ ਵਖਾਈਆ। ਮੇਰੇ ਅੱਗੇ ਬੁੱਧੀ ਨਾ ਕਿਸੇ ਦੀ ਅੜਨੀ, ਮੂਰਖ ਮੁਗਧ ਦੇਨੇ ਬਣਾਈਆ। ਸਭ ਦੀ ਅਕਲ ਕੂੜ ਵਿੱਚ ਹਰਨੀ, ਸੱਚ ਨਾਲ ਨਾ ਕੋਈ ਮਿਲਾਈਆ। ਬਿਨਾ ਭਗਤਾਂ ਤੂੰ ਤੇਰੇ ਆਏ ਕੋਈ ਨਾ ਚਰਨੀ, ਚਰਨੋਦਕ ਮੁਖ ਨ ਕੋਈ ਚਵਾਈਆ। ਕਲ ਯੁਗ ਕਹੇ ਮੈਂ ਐਸੀ ਘਾੜਤ ਘੜਨੀ, ਘੜਨ ਭੰਨਣ ਹਾਰ ਦੇਣੀ ਵਡਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਰ ਸਚ ਮੇਲਾ ਲੈ ਮਲਾਈਆ। ਕਲ ਯੁਗ ਕਹੇ ਪ੍ਰਭੂ ਤੇਰੇ ਦਰ ਦਾ ਦਰ ਸੱਚਾ ਦਵਾਬਾ, ਨਿਰਗੁਣ ਸਰਗੁਣ ਖੇਲ ਖਲਾਈਆ। ਗੁਰ ਅਰਜਨ ਇਸ਼ਾਰਾ ਕੀਤਾ ਬੁੱਢੇ ਬਾਬਾ, ਸ਼ਬਦ ਸ਼ਬਦ ਵਿੱਚੋਂ ਛਨਵਾਈਆ। ਜਿਸ ਵੇਲੇ ਪੁਰਖ ਅਕਾਲ ਆਇਆ, ਗੁਰਮੁਖ ਦਾ ਧੁਰ ਦਾ ਦਾਦਾ, ਪਿਤਾ ਗੋਬਿੰਦ ਸ਼ਬਦ ਨਾਲ ਮਿਲਾਈਆ। ਦੋ ਜਹਾਨਾਂ ਬਣੇ ਰਾਜਨ ਰਾਜਾ, ਸ਼ਾਹੋ ਭੂਪ ਆਪ ਅਖਵਾਈਆ। ਸਭ ਦਾ ਲੈਣਾ ਦੇਣਾ ਪੂਰਾ ਕਰੇ ਦੇ ਸਮਾਜਾ, ਮਾਲਵਾ ਸੰਗ ਬਣਾਈਆ। ਗੁਰਮੁਖ ਹੰਸ ਬਣਾਵੇ ਕਾਗਾ, ਸੋਹੰਗ ਹੰਸਾ ਮਾਨਕ ਮੋਤੀ ਚੋਗ ਚੁਗਾਈਆ। ਜੋ ਆਸਾ ਰੱਖੀ ਕ੍ਰਿਸ਼ਨ ਕੌਲ ਰਾਧਾ, ਹਿਰਦੇ ਵਿੱਚ ਧਿਆਨ ਲਗਾਈਆ। ਜਿਸ ਕਾਰਨ ਰਾਮ ਨੂੰ ਸੀਤਾ ਮਾਰੀਆਂ ਵਾਜਾਂ, ਸੁੱਤੀ ਉੱਠ ਕੇ ਦਿੱਤੀ ਦੁਹਾਈਆ। ਕੀ ਧਨੁੱਛਾ ਪੜਨੀਆਂ ਨਿਮਾਜ਼ਾਂ, ਰਾਮ ਕ੍ਰਿਸ਼ਨ ਦਾ ਇਸ਼ਟ ਭੁਲਾਈਆ। ਰਾਮ ਹੱਸ ਕੇ ਕਿਹਾ ਸਭ ਦੇ ਪਿੱਛੇ ਵੇਖੀ ਗੋਬਿੰਦ ਵਾਲਾ ਬਾਜਾਂ।
ਗੋਬਿੰਦ ਸ਼ਬਦ ਰੂਪ ਦਰਸਾਈਆ। ਜਿਸਨੇ ਜਗਤ ਜਹਾਨ ਰਚਨਾ ਕਾਜਾ, ਕਰਨੀ ਧੁਰ ਦੀ ਨਾਲ ਰਖਾਈਆ। ਮਾਨ ਰਹਿਣਾ ਨਹੀਂ ਸੰਤ ਸਾਧਾਂ, ਸਾਧਨਾ ਸੱਚ ਨ ਕੋਇ ਕਮਾਈਆ। ਕੋਟਾਂ ਵਿੱਚ ਭਗਤਾਂ ਹੋਣਾ ਨਹੀਂ ਵਾਦਾ, ਕੋਟਾਂ ਵਿੱਚ ਭਗਤਾਂ ਦਾ ਹੋਣਾ ਨਹੀਂ ਵਾਦਾ। ਵਹਿੰਦੇ ਸਭ ਦੇ ਵੇਖ ਮਖਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਧੁਰ ਦਾ ਵਾਰ। ਦੇ ਨੇਕ ਕਲੰਕ ਨਰੈਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੇਰਾ ਖੇਲ ਆਦਿ ਜੁਗਾਦਾ। ਜੁਗ ਚੌਕੜੀ ਨਿਰਗੁਣ ਸਰਗੁਣ, ਸਰਗੁਣ ਨਿਰਗੁਣ ਸਦ ਆਪਣੀ ਖੇਲ ਖਲਾਈਆ। 16 ਅੱਸੂ ਸ਼ਹਿਨਸ਼ਾਹੀ ਸੰਮਤ 6 ਕੇਹਰ ਸਿੰਘ ਰੁੜਕਾ ਦੇ ਨਵਿਤ, ਪਿੰਡ ਡੱਲੇਵਾਲ, ਜ਼ਿਲ੍ਹਾ ਜਲੰਧਰ। ਕਲ ਯੁਗ ਕਹੇ ਮੈਂ ਸੰਦੇਸ਼ਾ ਦੇਵਾਂ ਜ਼ਰਾ, ਜ਼ਾਹਰ ਜਹੂਰ ਰਿਹਾ ਜਨਾਈਆ। ਭਗਤ ਸਹੇਲਾ ਵੇਖ ਨ ਖਰਾ, ਖਾਲਸ ਧੁਰ ਦਾ ਰੰਗ ਰੰਗਾਈਆ। ਤਨ ਮੰਦਰ ਵੇਖ ਨ ਕਰਾਂ, ਗ੍ਰਹਿ ਅੰਤਰ ਫੋਲ ਫਲਾਈਆ। ਧਰਮ ਦੀ ਧਾਰ ਤਕਨੀ ਸ਼ਰਾ, ਪਰਦਾ ਪਰਦਿਆਂ ਵਿੱਚੋਂ ਚੁਕਾਈਆ। ਪ੍ਰੇਮ ਵੇਖਣਾ ਨਰੈਣ ਨਰਾ, ਕੀ ਨਰ ਹਰ ਰੰਗ ਰੰਗਾਈਆ। ਧਰਮ ਦੀ ਧਾਰ ਤਕਣਾ ਧੜਾ, ਸੱਚ ਸੱਚ ਨਾਲ ਟਕਰਾਈਆ। ਦੁਆਬੇ ਵਾਲਿਓ ਲੇਖਾ ਬੜਾ, ਕਲ ਯੁਗ ਕੂਕ ਕੂਕ ਸੁਨਾਈਆ। ਜਿਹੜਾ ਮੈਂ ਗੋਬਿੰਦ ਦੀ ਭੇਟਾ ਕਰਨਾ ਕੜਾ, ਉਹ ਤੁਹਾਡੇ ਹਿੱਸੇ ਆਈਆ। ਮੈਂ ਭਗਤ ਦੁਆਰੇ ਅੱਗੇ ਹੋਣਾ ਖੜਾ, ਪਲੰਗ ਦੇ ਦੋ ਰੰਗ ਵਿਛਾਈਆ।
ਫੇਰ ਮੇਰੀ ਵੇਖਿਓ ਤਰਜ਼ ਤੇ ਤਰਾ, ਕੀ ਅਗਲਾ ਹੁਕਮ ਦ੍ਰਿੜਾਈਆ। ਲਹਿੰਦੀ ਦਿਸ਼ਾ ਲਿਖ ਕੇ ਲੱਗੀ ਹੋਵੇ ਮੁਹੰਮਦ ਦੀ ਸ਼ਰਾ, ਕਾਨੇ ਕਲਮ ਨਾਲ ਵਡਿਆਈਆ। ਚੜ੍ਹਦੇ 2.5 ਫੁੱਟ ਦਾ ਬਣਿਆ ਹੋਵੇ ਥੜਾ, ਤਪਦਾ ਨਾ ਤਪਾ ਨਾਨਕ ਮੰਗ ਮੰਗਾਈਆ। ਦੱਖਣ 9 ਇੰਚ ਦਾ ਹੋਵੇ ਗੜਾ, ਤੂੜੀ ਖਾਕ ਖਾਕ ਰਮਾਈਆ। ਪਹਾੜ ਭਰਮ ਲਿਖ ਕੇ ਲਾਇਆ ਹੋਵੇ ਮਰਾ, ਮੁਰੀਦ ਮੁਰਸ਼ਿਦ ਨਾਲ ਰਲਾਈਆ। 9 ਫੁੱਟ ਅੱਗੇ ਹੋਵੇ ਦਰਾ, ਪੁੱਠਾ ਰੂਪ ਦੇਣਾ ਦਰਸਾਈਆ। ਜਿੱਥੇ ਧਾਰ ਚਲਣੀ ਨਹੀਂ ਮਦ ਬੈਖਰੀ ਪਸੰਤੀ ਪਰਾ। ਪਾਰ ਬ੍ਰਹਮ ਪ੍ਰਭ ਆਪਣਾ ਹੁਕਮ ਵਰਤਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ। ਨੇਕਲੰਕ ਨਰੈਣ ਨਰ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਏਕ ਓੰਕਾਰ ਇੱਕ ਹਰਾ, ਹਰੀ ਹਰ ਆਪਣੀ ਕਾਰ ਕਮਾਈਆ।
17 ਅੱਸੂ ਸ਼ਹਿਨਸ਼ਾਹੀ ਸੰਮਤ 6, ਕਰਮ ਸਿੰਘ ਦੇ ਘਰ, ਪਿੰਡ ਗੂੜਾ, ਜ਼ਿਲ੍ਹਾ ਲੁਧਿਆਣਾ।
ਕਲ ਯੁਗ ਕਹੇ ਪ੍ਰਭ ਮੈਂ ਚਾਰ ਕੁੰਟ ਭੱਜਾ ਦੌੜਾ, ਉੱਤਰ ਪੂਰਬ ਪੱਛਮ ਦੱਖਣ ਵਾਹੋ ਦਾਹੀਆ। ਜਗਤ ਜਹਾਨ ਜੀਵ ਜੰਤ ਸਾਧ ਸੰਤ ਮਾਰਗ ਤਕਿਆ ਸੌੜਾ, ਅੱਗੇ ਕਦਮ ਨ ਕੋਈ ਟਕਾਈਆ। ਨਾਮ ਨਿਧਾਨ ਨੌਜਵਾਨ ਮਰਦ ਮਰਦਾਨ, ਤੇਰੇ ਪਿਆਰ ਦਾ ਦਿਸੇ ਕੋਈ ਨਾ ਪੌੜਾ। ਪੌੜੀ ਡੰਡਾ ਚੜਨ ਕੋਏ ਨਾ ਪਾਈਆ। ਆਤਮ ਪਰਮਾਤਮ ਮਿਲਿਆ ਰਹਿਣ ਨਹੀਂ ਦੇਣਾ ਜੋੜਾ, ਜੋੜੀ ਤੇਰੇ ਨਾਲ ਨਾ ਕੋਈ ਬਣਾਈਆ। ਸਹਿਬ ਖੇਲ ਵੇਖ ਲੈ ਮੇਰਾ ਮੋਰਾ, ਮਿਹਰਬਾਨ ਆਪਣੀ ਅੱਖ ਉਠਾਈਆ। ਜਗਤ ਜੀਵ ਕਰਕੇ ਅੰਤਰ ਕੌੜਾ, ਮਿੱਠਾ ਰਸ ਦਿੱਤਾ ਗਵਾਈਆ। ਮੈਨੂੰ ਦੂਰ ਦਰਾਡਾ ਨਜ਼ਰ ਆਉਂਦਾ ਗੋਬਿੰਦ ਵਾਲਾ ਘੋੜਾ।